ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ, ਗੁਰੂ ਰੂਪ ਗੁਰੂ ਖਾਲਸਾ ਸੰਗਤ ਜੀਓ, ਆਸ਼ਾ ਜੀ ਦੀ ਮਿਹਰ ਦਾ ਸਦਕਾ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਧੰਨ ਧੰਨ ਭਗਤ ਕਬੀਰ ਸਾਹਿਬ ਜੀ ਗੌੜੀ ਰਾਗ ਦੇ ਵਿੱਚ ਭਗਤ ਜੀ ਦੀ ਬਾਣੀ ਦੇ ਵਿੱਚੋਂ ਸ਼ਬਦ ਚੱਲ ਰਹੇ ਹਨ। ਤਿੰਨ ਸੌ ਉਨੱਤੀ ਅੰਗ ਤੇ ਭਗਤ ਜੀ ਦੇ ਸ਼ਬਦ ਸੁਭਾਇਮਾਨ ਹਨ। ਭਗਤ ਜੀ ਦੇ ਉਨੱਤਵੇਂ ਸ਼ਬਦ ਆਰੰਭ ਹੁੰਦੇ ਹਨ। ਆਓ ਆਪਣੀ ਰਸਨਾ ਤੋਂ ਭਗਤ ਜੀ ਬਚਨ ਕਰਦੇ ਹਨ ਜੀ। ਗੌੜੀ ਕਬੀਰ ਜੀ, ਵੇਦ ਕੀ ਪੁੱਤਰੀ ਸਿਮਰਤ ਭਾਈ, ਸਾਕਲ ਜੇਵਰੀ ਲੈ ਆਈ। ਆਪਨ ਨਗਰ ਆਪ ਤੇ ਬਾਧਿਆ, ਮੋਹ ਕੇ ਫਾਦ ਕਾਲ ਸਰ ਸਾਧਿਆ। ਧੰਨ ਧੰਨ ਭਗਤ ਕਬੀਰ ਸਾਹਿਬ ਜੀਓ ਵੇਦਾਂ ਸਿਮਰਤੀਆਂ ਬਾਰੇ ਵਰਣਨ ਕਰਦੇ ਹਨ, ਕਿਉਂਕਿ ਉਹ ਸਮਾਂ ਗੁਲਾਮੀ ਦਾ ਸਮਾਂ ਸੀ। ਗੁਲਾਮੀ ਦੀਆਂ ਜੰਜੀਰਾਂ ਰੱਸੀਆਂ ਦੇ ਵਿੱਚ ਲੋਕ ਜੜੇ ਹੋਏ ਸੀ। ਭਗਤ ਕਬੀਰ ਸਾਹਿਬ ਜੀ ਖੰਡਨ ਕਰਦੇ ਹਨ, ਵੇਦ ਕੀ ਪੁੱਤਰੀ ਸਿਮਰਤ ਭਾਈ, ਸਿਮਰਤੀਆਂ ਜਿਹੜੀਆਂ ਵੇਦਾਂ ਚੋਂ ਪੈਦਾ ਹੋਈਆਂ। ਤੇ ਭਗਤ ਜੀ ਕਹਿੰਦੇ ਵੇਦ ਦੀ ਪੁੱਤਰੀ ਹੈ ਸਿਮਰਤੀ। ਕਹਿੰਦੇ ਭਾਈ ਜਨੋ, ਇਹ ਵੇਦ ਦੇ ਵਿੱਚੋਂ ਪੈਦਾ ਹੋਈ ਸਿਮਰਤੀ ਵੇਦ ਦੀ ਪੁੱਤਰੀ ਹੈ। ਤੇ ਉਦਾਹਰਨਾਂ ਦੇ ਕੇ ਭਗਤ ਜੀ ਉਸ ਸਮੇਂ ਦੀਆਂ ਗੁਲਾਮੀ ਦੀਆਂ ਜੰਜੀਰਾਂ ਬਾਰੇ ਵਰਣਨ ਕਰਦੇ ਹਨ। ਤੇ ਵੀ ਭਗਤ ਜੀ ਇਹ ਖੰਡਨ ਕਰਦੇ ਹਨ, ਸਾ ਕਲ ਜੇਵਰੀ ਲਹਿ ਆਈ। ਕਹਿੰਦੇ ਜਿਹੜੀ ਵੇਦ ਦੀ ਪੁੱਤਰੀ ਸੀ ਸਿਮਰਤੀ, ਇਸ ਤੇ ਲੋਕਾਂ ਨੇ ਜਿਨ੍ਹਾਂ ਨੇ ਵਿਸ਼ਵਾਸ ਕੀਤਾ, ਇਹਨੂੰ ਪੜ੍ਹ ਕੇ ਸਿਮਰਤੀਆਂ ਨੂੰ, ਵੇਦਾਂ ਨੂੰ, ਕਹਿੰਦੇ ਉਹ ਇਹਨਾਂ ਦੀ ਜੰਜੀਰਾਂ ਦੇ ਵਿੱਚ ਜਕੜੇ ਗਏ।
ਇਹਨਾਂ ਦੀਆਂ ਜੰਜੀਰਾਂ ਦੇ ਵਿੱਚ, ਇਹਨਾਂ ਦੀਆਂ ਰੱਸੀਆਂ ਦੇ ਵਿੱਚ ਉਹਨਾਂ ਨੂੰ ਫਸਾ ਲਿਆ ਗਿਆ। ਸਾਕਰ ਜੇਵਰੀ ਲਹਿ ਆਈ, ਜੇਵਰੀ ਭਾਵ ਰੱਸੀ, ਸੰਗਲ ਤੇ ਰੱਸੀਆਂ ਦੇ ਵਿੱਚ ਭਗਤ ਜੀ ਕਹਿੰਦੇ ਉਹ ਪਿੰਡ, ਉਹ ਗਾਉਂ, ਉੱਥੋਂ ਦੇ ਲੋਕ ਭਗਤ ਜੀ ਕਹਿੰਦੇ ਇਹਨਾਂ ਦੀਆਂ ਜੰਜੀਰਾਂ ਵਿੱਚ ਬੱਝ ਗਏ, ਕਿਉਂਕਿ ਇਹਨਾਂ ਨੂੰ ਪੜ੍ਹਨ ਪੜ੍ਹਨ ਕਰਕੇ ਸਿਮਰਤੀਆਂ ਨੂੰ, ਵੇਦਾਂ ਨੂੰ, ਤੇ ਇਹਨਾਂ ਦੇ ਕਰਮ ਕਾਂਡਾਂ ਵਿੱਚ ਹੀ ਫਸ ਗਏ। ਤੇ ਭਗਤ ਜੀ ਇਹ ਉਦਾਹਰਨਾਂ ਲੈ ਰਹੇ ਹਨ। ਕਹਿੰਦੇ ਸਿਮਰਤੀਆਂ ਦੇ ਵਿੱਚੋਂ ਜੋ ਕੁਝ ਪੜ੍ਹਿਆ ਉਹ ਕੁਝ ਹੀ ਉਹ ਲੋਕ ਕਰਨ ਲੱਗੇ। ਆਪਨ ਨਗਰ ਆਪ ਤੇ ਬਾਧਿਆ। ਤੇ ਅਗਲੀ ਪੰਕਤੀ ਵਿੱਚ ਫੇਰ ਭਗਤ ਜੀ ਬਚਨ ਕਰਦੇ ਰਹਾਉ ਦੀ ਪੰਕਤੀ ਵਿੱਚ ਕੇਂਦਰੀ ਭਾਵ ਦਰਸਾ ਰਹੇ ਹਨ। ਕਹਿੰਦੇ ਆਪਨ ਨਗਰ ਤੋਂ ਭਾਵ ਪਿੰਡ, ਕਹਿੰਦੇ ਇਹਨਾਂ ਨੇ ਪਿੰਡ ਜਿਹੜੇ ਸਨ, ਨਗਰ ਸਨ, ਜਿੱਥੇ ਲੋਕ ਇਹਨਾਂ ਨੂੰ ਪੜ੍ਹਦੇ ਸੀ, ਉਹ ਇਹਨਾਂ ਦੇ ਗੁਲਾਮ ਬਣ ਕੇ ਰਹਿ ਗਏ। ਇਹਨਾਂ ਦੀਆਂ ਜੰਜੀਰਾਂ ਸੰਗਲਾਂ ਤੋਂ ਉਹ ਬੰਨੇ ਗਏ, ਉਸ ਬੰਦ ਦੇ ਵਿੱਚ ਉਹ ਬੱਝ ਗਏ। ਮੈਂ ਮੋਹ ਕੈ ਫਾਸ ਕਾਲ ਸਰ ਸਾਧਿਆ। ਕਹਿੰਦੇ ਇਹਨਾਂ ਦੇ ਮੋਹ ਦੇ ਵਿੱਚ, ਇਹਨਾਂ ਦੀ ਫਾਹੀ ਦੇ ਵਿੱਚ, ਕਾਲ ਦੀ ਫਾਹੀ ਦੇ ਬਾਣ ਜਿਹੜੇ ਸਨ ਉਹਨਾਂ ਨੂੰ ਵਿੰਨਣ ਲੱਗੇ। ਰਹਾਉ। ਵਿਸ਼ਰਾਮ ਦੇ ਕੇ ਭਗਤ ਜੀ ਬਚਨ ਕਰਦੇ ਹਨ, ਕੱਟੀ ਨਾ ਕੱਟੇ ਟੂਟ ਨਾ ਜਾਈ। ਕਹਿੰਦੇ ਜੰਜੀਰਾਂ ਨੂੰ ਕੱਟਿਆ ਕੱਟੀਆਂ ਨਹੀਂ ਗਈਆਂ, ਕੱਟੀ ਨਾ ਕੱਟੇ ਟੂਟ ਨਾ ਜਾਈ। ਇਹਦੇ ਨਾਲ ਟੁੱਟੀਆਂ ਨਾ ਕੱਟੀਆਂ ਗਈਆਂ। ਸਾ ਸਰਪਨ ਹੋਏ ਜਗ ਕੋ ਖਾਈ। ਕਹਿੰਦੇ ਇੱਕ ਜਿਵੇਂ ਸੱਪਣੀ ਜਿਹੜੀ ਹੈ ਨਾ ਆਪਣੇ ਬੱਚਿਆਂ ਨੂੰ ਖਾਈ ਜਾਂਦੀ ਹੈ। ਜਿਹੜੀ ਸੱਪਣੀ ਹੈ ਜਦੋਂ ਬੱਚੇ ਨਿਕਲਦੇ ਨੇ ਉਹਦੇ ਆਂਡਿਆਂ ਚੋਂ, ਉਹ ਆਪਣੇ ਬੱਚਿਆਂ ਨੂੰ ਖਾ ਜਾਂਦੀ ਹੈ। ਇਸੇ ਤਰ੍ਹਾਂ ਭਗਤ ਜੀ ਕਹਿੰਦੇ ਇਹ ਜਿਹੜੀ ਸਿਮਰਤੀਆਂ ਦੀ, ਭਗਤ ਜੀ ਕਹਿੰਦੇ ਜਾਲ ਵਿੱਚ ਜਿਹੜੇ ਫਸੇ ਉਹ ਆਪਣਿਆਂ ਨੂੰ ਹੀ ਖਾ ਗਈ। ਸਿਮਰਤੀਆਂ ਆਪਣੇ ਫੈਂਕੇ ਹੋਏ ਜਾਲਾਂ ਦੇ ਵਿੱਚ ਲੋਕਾਂ ਨੂੰ ਫਸਾ ਕੇ ਖਾ ਗਈਆਂ। ਹਮ ਦੇਖਤ ਸਿਨ ਸਿਨ ਸਭ ਜਗ ਲੁਟਿਆ। ਭਗਤ ਜੀ ਅਖੀਰਲੀਆਂ ਪੰਕਤੀ ਵਿੱਚ ਬਚਨ ਕਰਦੇ ਹਨ, ਕਹਿੰਦੇ ਸਾਡੇ ਦੇਖਦਿਆਂ ਦੇਖੋ ਜਗਤ ਲੁੱਟਿਆ ਗਿਆ। ਹਮ ਦੇਖਤ ਜਿਨ ਸਭ ਜਗ ਲੁੱਟਿਆ, ਕਹੋ ਕਬੀਰ ਮੈਂ ਰਾਮ ਕੈ ਛੁੱਟਿਆ। ਭਗਤ ਜੀ ਕਹਿੰਦੇ ਦੁਨੀਆ ਦੇ ਲੋਕ ਇਹਦੇ ਜਾਲ ਵਿੱਚ ਫਸੇ ਹੋਏ ਹਨ, ਇਹਦੀਆਂ ਜੰਜੀਰਾਂ ਵਿੱਚ ਜਕੜੇ ਪਏ ਹਨ, ਕਰਮ ਕਾਂਡ ਅਪਣਾ ਕੇ ਬੈਠੇ ਹਨ। ਪਰ ਭਗਤ ਜੀ ਕਹਿੰਦੇ, ਪਰ ਮੈਂ ਕਹੋ ਕਬੀਰ ਮੈਂ ਰਾਮ ਕੈ ਛੁੱਟਿਆ। ਕਹਿੰਦੇ ਅਸੀਂ ਰਾਮ ਤੇ ਵਿਸ਼ਵਾਸ ਕਰਦੇ ਹਾਂ, ਰਮੇ ਹੋਏ ਰਾਮ ਦੀ ਭਗਤੀ ਕਰਕੇ, ਰਮੇ ਹੋਏ ਪ੍ਰਭੂ ਨੂੰ ਚੇਤੇ ਕਰਕੇ ਰਾਮਾ ਭਗਤੀ ਨੇ ਸਾਨੂੰ ਇਹਨਾਂ ਜੰਜੀਰਾਂ ਤੋਂ ਕੱਟ ਕੇ ਬਾਹਰ ਕੱਢ ਦਿੱਤਾ। ਇਹ ਕਰਮ ਕਾਂਡ ਜਿਹੜੇ ਜੰਜੀਰਾਂ ਸਨ, ਇਹਨਾਂ ਤੋਂ ਸਾਨੂੰ ਬਾਹਰ ਕੱਢਿਆ ਹਰੀ ਨੇ, ਠਾਕਰ ਨੇ, ਰਾਮ ਨੇ, ਉਹਨਾਂ ਨੇ ਛਡਾਣਾ ਕੀਤਾ। ਅਸੀਂ ਇਹਨਾਂ ਦੀਆਂ ਜੰਜੀਰਾਂ ਵਿੱਚ ਨਹੀਂ ਜਕੜੇ ਗਏ, ਬਚ ਗਏ, ਕਿਉਂਕਿ ਰਮੇ ਹੋਏ ਮਾਲਕ ਦਾ ਨਾਮ, ਹਰੀ ਦਾ ਨਾਮ, ਰਾਮ ਦਾ ਨਾਮ ਸੀ ਸਾਡੇ ਕੋਲ। ਕਹੋ ਕਬੀਰ ਮੈਂ ਰਾਮ ਕਹਿ ਛੁੱਟਿਆ, ਕਹਿੰਦੇ ਬਚਾਅ ਹੋ ਗਿਆ। ਗੌੜੀ ਕਬੀਰ ਜੀ ਅਗਲਾ ਸ਼ਬਦ ਭਗਤ ਜੀ ਆਰੰਭ ਕਰ ਦੇਣ, ਦੇ ਮਹਾਰ ਲਗਾਮ ਪਿਰਾਓ, ਸਗਲ ਤਾਂ ਜਿਨ ਗਗਨ ਦਰਾਓ। ਇੱਥੇ ਮਨ ਨੂੰ ਭਗਤ ਜੀ ਸੰਬੋਧਨ ਕਰਦੇ ਹਨ। ਕਹਿੰਦੇ ਜਿਵੇਂ ਇੱਕ ਮਹਾਰ ਹੈ ਨਾ ਜਿਹੜਾ ਉਹ ਗੁਲਾਮ ਪਾਉਂਦਾ ਇੱਕ ਘੋੜੇ ਨੂੰ, ਕਹਿੰਦੇ ਇੱਕ ਰੱਸੀ ਦੀ ਗੁਲਾਮ ਪਾਈ ਜਾਂਦੀ ਹੈ, ਮੁਹਾਰ ਜਿਹੜਾ ਹੁੰਦਾ ਉੱਤੇ ਬਹਿਣ ਵਾਲਾ, ਉਹਨੂੰ ਚਲਾਉਣ ਵਾਲਾ। ਦੇ ਮਹਾਰ ਗੁਲਾਮ ਪਰਾਵੋ, ਕਹਿੰਦੇ ਜਿਵੇਂ ਇੱਕ ਘੋੜੇ ਨੂੰ ਨੱਥ ਪਾਈ ਜਾਂਦੀ ਹੈ, ਗੁਲਾਮ ਪਾਈ ਜਾਂਦੀ ਹੈ ਕਾਬੂ ਕਰਨ ਵਾਸਤੇ, ਕਹਿੰਦੇ ਮਨ ਨੂੰ ਵੀ ਇੱਕ ਗੁਲਾਮ ਪਾਈ ਜਾਵੇ। ਕਹਿੰਦੇ ਮਨ ਦੀ ਵੀ ਰਫ਼ਤਾਰ ਤੇਜ਼ ਨਾ, ਘੋੜਾ ਜਿਵੇਂ ਦੌੜਦਾ ਐਵੇਂ ਮਨ ਦੌੜਦਾ, ਮਨ ਭੱਜਦਾ। ਭਗਤ ਜੀ ਕਬੀਰ ਸਾਹਿਬ ਜੀ ਕਹਿੰਦੇ ਦੇ ਮਹਾਰ ਲਗਾਮ ਪਹਿਰਾਵੋ, ਕਹਿੰਦੇ ਲਗਾਮ ਪਾਈ ਜਾਂਦੀ ਹੈ, ਨੱਥ ਪਾਈ ਜਾਂਦੀ ਹੈ। ਢੱਗਿਆਂ ਨੂੰ ਵੀ ਲੋਕ ਪਹਿਲੋਂ ਬੈਲਾਂ ਨੂੰ ਪਾਉਂਦੇ ਸੀ, ਜੇ ਉਹਨੂੰ ਚਲਾਉਣਾ ਹੁੰਦਾ ਨਾ ਬੈਲ ਨੂੰ, ਉਹਨੂੰ ਨੱਥ ਪਾਈ ਜਾਂਦੀ ਹੈ ਨੱਕ ਚੋਂ ਨਕੇਲ। ਉਹ ਥੋੜ੍ਹੇ ਦਿਨ ਭੱਜਦਾ, ਦੌੜਦਾ, ਫਿਰ ਮਾਲਕ ਦੇ ਨੱਥ ਦੇ ਮੁਤਾਬਕ ਹੀ ਉਹ ਚੱਲਦਾ। ਜਿਹੜੀ ਰੱਸੀ ਪਾਈ ਜਾਂਦੀ ਹੈ ਨੱਕ ਚੋਂ, ਉਹ ਇਸ਼ਾਰਿਆਂ ਨੂੰ ਸਮਝਣਾ ਸ਼ੁਰੂ ਕਰ ਦਿੰਦਾ। ਇਸੇ ਤਰ੍ਹਾਂ ਹੀ ਭਗਤ ਜੀ ਉਦਾਹਰਨ ਲੈਂਦੇ ਹਨ ਕਬੀਰ ਸਾਹਿਬ ਜੀ, ਕਹਿੰਦੇ ਮਨ ਨੂੰ ਵੀ ਉਸੇ ਤਰ੍ਹਾਂ ਨੱਕ ਚੋਂ ਨੱਥ ਪਾਈ ਜਾਵੇ, ਉਹ ਗੁਲਾਮ ਪਾਈ ਜਾਵੇ ਜਿਹੜਾ ਸਾਡੇ ਕਾਬੂ 'ਚ ਰਵੇ। ਜਿਵੇਂ ਘੋੜੇ ਤੇ ਫਿਰ ਅਸੀਂ ਸਵਾਰੀ ਕਰ ਸਕਦੇ ਹਾਂ, ਜਿੰਨਾ ਚਿਰ ਉਹਨੂੰ ਗੁਲਾਮ ਨਹੀਂ ਨਾ ਪਾਈ ਘੋੜਾ ਕਾਬੂ 'ਚ ਨਹੀਂ ਹੁੰਦਾ। ਜੇ ਉੱਤੇ ਕੋਈ ਬਹਿ ਜਾਏ ਉਹਨੂੰ ਸੱਟ ਦੇਗਾ, ਡੇਗ ਦੇਗਾ। ਤੇ ਉਹ ਗੁਲਾਮ ਦੇ ਸਿਰ ਤੇ ਚੱਲਦਾ ਘੋੜਾ। ਬੈਲ ਵੀ ਜਿਹੜਾ ਉਹ ਗੁਲਾਮ ਦੇ ਸਿਰ ਤੇ ਤੁਰਦਾ ਚੱਲਦਾ। ਜਦੋਂ ਉਹਨੂੰ ਦੇਖੋ ਜ਼ਿਮੀਂਦਾਰ ਜਿਹੜੇ ਹਨ ਕਿਸਾਨ ਭਰਾ, ਉਹਨੂੰ ਪਸ਼ੂ ਪਾਲਤੂ ਪਸ਼ੂ ਬਣਾਉਂਦੇ ਹਨ, ਗੁਲਾਮ ਬਣਾਉਂਦੇ ਹਨ, ਉਹਨੂੰ ਫਿਰ ਉਹ ਨੱਥ ਪਾਉਂਦੇ ਹਨ। ਉਹ ਬੈਲ ਬਣਾਉਣ ਵਾਸਤੇ ਉਹਨੂੰ ਨੱਥ ਪਾ ਕੇ ਕੱਢਿਆ ਜਾਂਦਾ ਉਹਨੂੰ ਕਿਸੇ ਰੇਹੜੀ 'ਤੇ ਜੋ ਕੇ ਜਾਂ ਕਿਸੇ ਜਗ੍ਹਾ ਤੇ ਖਾਲੀ ਤੇ ਉਹਨੂੰ ਕੱਢਦੇ ਹਨ। ਥੋੜ੍ਹੇ ਚਿਰ ਬਾਅਦ ਉਹ ਵੱਸ 'ਚ ਆ ਜਾਂਦਾ ਬੈਲ। ਇਸੇ ਤਰ੍ਹਾਂ ਹੀ ਘੋੜਾ ਹੈ, ਜਦੋਂ ਉਹਨੂੰ ਤਿਆਰ ਕੀਤਾ ਜਾਂਦਾ ਹੈ, ਉਹਦੇ ਨੱਕ 'ਚ ਵੀ ਨੱਥ ਪਾਈ ਜਾਂਦੀ ਹੈ, ਗੁਲਾਮ ਪਾਈ ਜਾਂਦੀ ਹੈ, ਤੇ ਉਹ ਵੀ ਫਿਰ ਕੰਟਰੋਲ 'ਚ ਆ ਜਾਂਦਾ। ਤੇ ਇੱਥੇ ਭਗਤ ਜੀ ਕਹਿੰਦੇ ਸਾਡਾ ਮਨ ਵੀ ਘੋੜੇ ਦੀ ਤਰ੍ਹਾਂ ਭਾਈ, ਇਹਨੂੰ ਵੀ ਗੁਲਾਮ ਪਾ ਲਈਏ, ਇਹ ਗੁਲਾਮਾਂ ਫੜ ਕੇ ਵੱਸ 'ਚ ਆਏਗਾ। ਉੱਦਾਂ ਤਾਂ ਘੋੜੇ ਵਾਂਗੂ ਛੇੜੇ ਮਾਰ ਕੇ ਭੱਜਦਾ ਹੈ, ਇਹ ਮਨ ਵੀ ਘੋੜੇ ਦੀ ਤਰ੍ਹਾਂ। ਸਗਲ ਤਾਂ ਜਿਨ ਗਗਨ ਦਰਾਓ, ਕਹਿੰਦੇ ਫਿਰ ਇਹਨੂੰ ਦਸਵੇਂ ਦਵਾਰ, ਗਗਨ ਰੂਪ ਦਵਾਰ ਹੈ ਨਾ, ਦਸਵਾਂ ਦਵਾਰ ਆਕਾਸ਼ ਨੂੰ ਵੀ ਕਿਹਾ। ਸਗਲ ਤਾਂ ਕਹਿੰਦੇ ਫਿਰ ਉਧਰ ਨੂੰ ਸਵਾਰੀ ਹੋ ਜਾਵੇਗੀ ਇਹਦੀ। ਕਹਿੰਦੇ ਜਦੋਂ ਇਹਨੂੰ ਗੁਲਾਮ ਬੁਲਾ ਲਾਂਗੇ, ਉੱਤੇ ਬੈਠ ਜਾਂਗੇ ਇਹਦੇ। ਤੇ ਭਗਤ ਜੀ ਕਹਿੰਦੇ ਸਗਲ ਤਾਂ ਜਿਨ ਗਗਨ ਦਰਾਵੋ, ਕਹਿੰਦੇ ਫਿਰ ਗਗਨ ਆਕਾਸ਼ ਭਾਵ ਕੀ ਇਹ ਦਸਮ ਦਵਾਰ ਵੱਲ ਚੱਲੇਗਾ, ਫਿਰ ਇਹਦੀ ਚਾਲ ਬਦਲੇਗੀ। ਆਪੇ ਵਿਚਾਰ ਆਪਣੇ ਵਿਚਾਰ ਸਵਾਰੀ ਕੀਜੈ। ਫਿਰ ਕਹਿੰਦੇ ਜਿਵੇਂ ਘੋੜੇ ਦੀ ਸਵਾਰੀ ਕਰਦਾ ਹੈ ਨਾ ਕੋਈ ਮਾਲਕ, ਚਲਾਉਣ ਵਾਲਾ ਜਿੱਧਰ ਮਰਜ਼ੀ ਇਹਨੂੰ ਲੈ ਲਿਜਾ ਸਕਦਾ ਘੋੜੇ ਨੂੰ। ਜਦੋਂ ਉਹਨੂੰ ਗੁਲਾਮਾਂ ਪਾ ਕੇ ਉੱਤੇ ਬੈਠ ਗਿਆ, ਫਿਰ ਉਹ ਜਿੱਧਰ ਮਾਲਕ ਕਹਿੰਦਾ ਉੱਧਰ ਹੀ ਜਾਂਦਾ। ਇਸੇ ਤਰ੍ਹਾਂ ਭਗਤ ਜੀ ਫਿਰ ਬਚਨ ਕਰਦੇ ਹਨ, ਆਪਣੇ ਵਿਚਾਰ ਸਵਾਰੀ ਕੀਜੈ। ਫਿਰ ਸ਼ੁਭ ਗੁਣਾ ਰੂਪੀ ਇਹ ਮਨ ਦੇ ਉੱਤੇ ਸਵਾਰੀ ਕਰ ਸਕਦੇ ਹਾਂ ਅਸੀਂ। ਫਿਰ ਇਹਨੂੰ ਸੇਧ ਮਿਲ ਜਾਂਦੀ ਹੈ, ਫਿਰ ਇਹਨੂੰ ਰਸਤਾ ਮਾਲਕ ਦਿਖਾਉਂਦਾ, ਜਿਹੜਾ ਉੱਤੇ ਬੈਠਾ ਉਹ ਜਿੱਧਰ ਕਹਿੰਦਾ ਉੱਧਰ ਹੀ ਇਹ ਦੌੜਦਾ। ਫਿਰ ਮਾੜੇ ਪਾਸਿਓਂ ਹਟ ਕੇ ਮਾੜੇ ਫੁਰਨਿਆਂ ਵੱਲੋਂ ਇਹਦੀ ਮੱਤ ਮਰ ਜਾਂਦੀ ਹੈ, ਸ਼ੁਭ ਅਮਲਾਂ ਵੱਲ ਤੁਰਨਾ ਸ਼ੁਰੂ ਕਰ ਦਿੰਦਾ। ਸਹਿਜ ਕੇ ਪਵੜੇ ਪਗ ਧਰ ਲੀਜੈ, ਪਵੜੇ ਤੋਂ ਪੱਗ ਤੋਂ ਭਾਵ ਪੈਰ, ਕਹਿੰਦੇ ਫਿਰ ਉਧਰ ਹੀ ਕਦਮ ਪੱਟਦਾ, ਉਧਰ ਹੀ ਚੱਲਦਾ ਰਹਾਉ। ਚੱਲ ਰਹਿ ਬਕੁੰਠ ਤੁਝੇ ਲੈ ਤਾਰੋ। ਵਿਸ਼ਰਾਮ ਦੇ ਕੇ ਅਗਲੀ ਪੰਕਤੀ ਵਿੱਚ ਭਗਤ ਜੀ ਬਚਨ ਕਰਦੇ ਹਨ, ਕਹਿੰਦੇ ਚੱਲ ਤੈਨੂੰ ਬਕੁੰਠ ਦੇ, ਕਹਿੰਦੇ ਤਾਰ ਲਾ ਤੈਨੂੰ ਬਕੁੰਠ ਲੈ ਜਾਵਾਂ। ਚਹੈ ਤਾਂ ਪ੍ਰੇਮ ਕੇ ਚਾਬਕ ਮਾਰੋ, ਕਹਿੰਦੇ ਜਿਵੇਂ ਪ੍ਰੇਮ ਦੇ ਕਹਿੰਦੇ ਤੀਰ ਤੈਨੂੰ ਵੱਜਣਗੇ। ਫਿਰ ਕਹਿੰਦੇ ਪ੍ਰੇਮਾ ਭਗਤੀ ਦੇ ਤੀਰ ਤੈਨੂੰ ਮਾਰਾਂ ਆ। ਭਗਤ ਜੀ ਕਹਿੰਦੇ ਫਿਰ ਉਹੀ ਮਾਲਕ ਜਿਹੜਾ ਹੈ ਨਾ, ਉਸ ਉਸ ਮਾਲਕ ਦੀ ਮਰਜ਼ੀ ਨਾਲ ਚੱਲੇਗਾ। ਕਹਿੰਦੇ ਬਚਨ ਕਰਦੇ ਹਨ, ਚਹਿਤ ਪ੍ਰੇਮ ਕੀ ਚਾਬਕ ਮਾਰੂ, ਕਹਿਤ ਕਬੀਰ ਭਲੇ ਅਸਵਾਰਾ।
ਵੇਦ ਕਤੇਬ ਤੇ ਰਹੇ ਨਿਆਰਾ। ਤੇ ਅਖੀਰਲੀ ਪੰਕਤੀ 'ਚ ਭਗਤ ਜੀ ਫਿਰ ਬਚਨ ਕਰ ਦੇਣ, ਕਹਿਤ ਕਬੀਰ ਭਲੇ ਅਸਵਾਰਾ, ਕਹਿੰਦੇ ਉਹਦੀ ਸਵਾਰੀ ਫਿਰ ਭਲੀ ਬਣ ਜਾਂਦੀ ਹੈ। ਵੇਦ ਕਤੇਬ ਤੇ ਰਹੇ ਨਿਆਰਾ, ਕਹਿੰਦੇ ਫਿਰ ਉਹ ਵੇਦਾਂ ਕਤੇਬਾਂ ਤੋਂ ਨਿਆਰਾ ਹੋ ਜਾਂਦਾ ਮਨੁੱਖ। ਕਹਿੰਦੇ ਉੱਚੀ ਆਤਮਾ ਜਿਹੜੀ ਉੱਚੀ ਉੱਠ ਜਾਂਦੀ ਹੈ, ਉਹ ਨਿਆਰਾਪਨ ਆ ਜਾਂਦਾ। ਗੌੜੀ ਕਬੀਰ ਜੀ ਅਗਲਾ ਸ਼ਬਦ ਕਤਵੀਆਂ ਭਗਤ ਜੀ ਆਰੰਭ ਕਰਦੇ ਹਨ ਜੀ। ਜਹ ਮੁਖ ਪਾਂਚੋ ਅੰਮ੍ਰਿਤ ਖਾਏ, ਏ ਮੁਖ ਦੇਖਤ ਲੂਕਟ ਲਾਏ। ਇਹ ਸ਼ਬਦ ਭਗਤ ਜੀ ਬਿਆਨ ਕਰਦੇ ਹਨ ਸਰੀਰ ਪ੍ਰਤੀ। ਕਹਿੰਦੇ ਜਿਹੜੇ ਮੁਖ ਚੋਂ ਛੱਤੀ ਪ੍ਰਕਾਰ ਦੇ ਭੋਜਨ ਛਕਦਾ ਸੀ, ਪੰਜ ਪ੍ਰਕਾਰ ਬਚਨ ਕਰਦਾ, ਜੈ ਮੁਖ ਪਾਂਚੋ ਅੰਮ੍ਰਿਤ ਖਾਹੇ ਤੇ ਮੁਖ ਦੇਖਤ ਲੂਕਟ ਲਾਏ। ਜਿਹੜੇ ਅੰਮ੍ਰਿਤ ਵਰਗੇ ਭੋਜਨ ਜਿਹੜੇ ਮੁਖ ਚੋਂ ਖਾਂਦਾ ਸੀ, ਭਗਤ ਜੀ ਕਹਿੰਦੇ ਉਸ ਮੁਖ ਨੂੰ ਹੀ ਅੱਗ ਲਾ ਦਿੱਤੀ ਜਾਂਦੀ ਹੈ ਜਿੱਦਣ ਸਵਾਸ ਨਿਕਲਦੇ ਹਨ। ਕਹਿੰਦੇ ਪਹਿਲੋਂ ਉਸੇ ਮੁਖ ਚੋਂ ਅੰਮ੍ਰਿਤ ਪਾਨ ਭੋਜਨ ਕਰਦਾ ਸੀ, ਕਹਿੰਦੇ ਉਸੇ ਮੁਖ ਨੂੰ ਭਗਤ ਜੀ ਕਹਿੰਦੇ ਤੇ ਮੁਖ ਦੇਖਤ ਲੂਕਟ ਲਾਏ, ਕਹਿੰਦੇ ਅੱਗ ਲਾ ਕੇ ਸਾੜ ਦਿੱਤਾ ਜਾਂਦਾ ਉਸ ਨੂੰ, ਉਸੇ ਸਰੀਰ ਨੂੰ ਉਸੇ ਮੁਖ ਨੂੰ ਸਾੜ ਦਿੱਤਾ ਜਾਂਦਾ ਹੈ। ਇੱਕ ਦੁੱਖ ਰਾਮ ਰਾਏ ਕਾਟੋ ਮੇਰਾ, ਅਗਨ ਦੇਹ ਅਰ ਗਰਭ ਬਸੇਰਾ। ਫਿਰ ਅਗਲੀ ਪੰਕਤੀ ਵਿੱਚ ਰਹਾਉ ਦੀ ਪੰਕਤੀ ਵਿੱਚ ਦਰਸਾ ਰਹੇ ਹਨ ਕੇਂਦਰੀ ਭਾਵ। ਕਹਿੰਦੇ ਰਾਮ ਰਾਏ ਜੀਓ, ਰਮੇ ਹੋਏ ਮਾਲਕ ਜੀਓ, ਰਾਜਾ ਜੀਓ, ਮੇਰਾ ਇੱਕ ਦੁੱਖ ਕੱਟ ਦਿਓ। ਇਹ ਵੱਡਾ ਦੁੱਖ ਹੈ ਜਿਹੜਾ ਇਹ ਦੁੱਖ ਹੈ। ਇੱਕ ਦੁੱਖ ਰਾਮ ਰਾਏ ਕਾਟੋ ਮੇਰਾ ਅਗਨ ਦੇਹ। ਕਹਿੰਦੇ ਇੱਕ ਤਾਂ ਸਰੀਰ ਮਰਦਾ ਤਾਂ ਦੇਹ ਨੂੰ ਅੱਗ ਵਿੱਚ ਸਾੜ ਦਿੰਦੇ ਆ, ਤੇ ਇੱਕ ਜਦੋਂ ਜੰਮਦੇ ਆ ਫੇਰ ਜੰਮਦੀ ਆਤਮਾ ਕਿਸੇ ਸਰੀਰ ਵਿੱਚ, ਫਿਰ ਗਰਭ ਦੀ ਅਗਨ ਵਿੱਚ ਸੜਦੀ ਹੈ। ਕਹਿੰਦੇ ਕਿੰਨੀ ਸਜ਼ਾ ਪਾਉਂਦੀ ਹੈ। ਪਹਿਲੋਂ ਸਰੀਰ ਮੁੱਕਦਾ ਤਾਂ ਦੇਹ ਸੜਦੀ ਹੈ, ਉਦੋਂ ਵੀ ਸੜਨਾ ਪੈਂਦਾ। ਤੇ ਕਹਿੰਦੇ ਫਿਰ ਆਤਮਾ ਜਾ ਕੇ ਕਿਸੇ ਸਰੀਰ ਦੇ ਵਿੱਚ ਗਰਭ ਵਿੱਚ ਸੜਦੀ ਹੈ। ਕਹਿੰਦੇ ਵੱਡਾ ਦੁੱਖ ਹੈ। ਭਗਤ ਜੀ ਕਹਿੰਦੇ ਬਹੁਤ ਵੱਡਾ ਦੁੱਖ ਹੈ, ਇਸ ਗਰਭ ਦੀ ਅਗਨ ਤੋਂ ਮੈਨੂੰ ਬਚਾਣਾ ਕਰੋ ਜੀ। ਰਹਾਉ ਕਾਇਆ ਵਿਗੁਤੀ ਬੋਵਿਦ ਭਾਤੀ, ਹੋਣਾ ਜਾਰੇ ਕੋਲ ਗੱਡ ਲੈ ਮਾਟੀ। ਕਹਿੰਦੇ ਦੇਖੋ ਜਦੋਂ ਕਾਇਆ ਮਰਦੀ ਹੈ, ਕਾਇਆ ਸਰੀਰ ਨੂੰ ਕਹਿੰਦੇ ਨੇ, ਇੱਥੇ ਕਾਇਆ ਸਰੀਰ ਨੂੰ ਕਿਹਾ।
ਤੇ ਕਹਿੰਦੇ ਜਦੋਂ ਕਾਇਆ ਜਾਂਦੀ ਨਾ, ਗੁੱਤੀ ਬਹੁ ਵਿਧ ਭਾਤੀ, ਕਹਿੰਦੇ ਆਪੋ ਆਪਣੀ ਵਿਧੀ ਹੁੰਦੀ ਆ। ਕਹਿੰਦੇ ਕੋਈ ਜਾਰੇ, ਕੋਈ ਸਾੜ ਦਿੰਦਾ ਕਾਇਆ ਨੂੰ, ਸਰੀਰ ਮਰਦਾ ਨਾ, ਆਪਾਂ ਜਾਂਦੇ ਆ ਚਾਰ ਭਾਈ ਸਾੜਦੇ ਆ, ਤੇ ਜਿਹੜੇ ਮੁਸਲਮਾਨ ਵੀਰ ਹਨ ਉਹ ਜਾ ਕੇ ਗੱਡ ਦਿੰਦੇ ਹਨ, ਧਰਤੀ ਵਿੱਚ ਟੋਆ ਪੱਟਦੇ ਹਨ ਤਾਂ ਉਹ ਸਰੀਰ ਨੂੰ ਦੱਬ ਦਿੰਦੇ ਹਨ। ਭਗਤ ਜੀ ਕਹਿ ਰਹੇ ਹਨ, ਕੋ ਜਾ ਰਹੇ ਕੋਈ ਗਾਡੇ ਲੈ ਮਾਟੀ, ਕਹਿੰਦੇ ਕੋਈ ਸਾੜ ਦਿੰਦਾ ਭਾਈ, ਇਹ ਕਾਇਆ ਨੂੰ ਕੋਈ ਗੱਡ ਦਿੰਦਾ ਮਿੱਟੀ ਵਿੱਚ। ਕਹੋ ਕਬੀਰ ਹਰ ਚਰਨ ਦਿਖਾਵੋ, ਪਾਛੇ ਤੇ ਜਮ ਕੋ ਨਾ ਪਠਾਵੋ। ਅਖੀਰਲੀ ਤੁਕ ਵਿੱਚ ਭਗਤ ਜੀ ਬਚਨ ਕਰਦੇ ਨੇ, ਕਹੋ ਕਬੀਰ ਹਰ ਚਰਨ ਦਿਖਾਵੋ, ਕਹਿੰਦੇ ਤੁਸੀਂ ਕਿਰਪਾ ਕਰ ਦਿਓ ਹਰੀ ਜੀਓ, ਆਪਣੇ ਚਰਨ ਭਾਵ ਕੀ ਦਰਸ਼ਨ ਬਖਸ਼ ਦੇਵੋ। ਚਰਨ ਦਿਖਾਵੋ, ਚਰਨ ਕਮਲ ਦਰਸ਼ਨ ਭਾਵ ਬਖਸ਼ ਦੇਵੋ, ਤਾਂ ਕਿ ਸਾਨੂੰ ਜਮਾਂ ਦੇ ਵਸ ਨਾ ਪੈਣਾ ਪਵੇ। ਪਾਛੇ ਤੇ ਜਮ ਕੋ ਨਾ ਪਠਾਓ, ਕਹਿੰਦੇ ਜਿਨ੍ਹਾਂ ਨੂੰ ਚਰਨ ਕਮਲਾਂ ਨਾਲ ਮੋਹ ਹੋ ਜਾਂਦਾ, ਜਿਨ੍ਹਾਂ ਨੂੰ ਉਹਦੇ ਦਰਸ਼ਨ ਹੋ ਜਾਂਦੇ ਹਨ, ਉਹਨਾਂ ਨੂੰ ਜਮਾਂ ਕੋਲ ਨਹੀਂ ਜਾਣਾ ਪੈਂਦਾ। ਪਾਛੇ ਤੇ ਜਮ ਕੋ ਨਾ ਪਠਾਵੋ, ਕਹਿੰਦੇ ਫਿਰ ਜਮਾਂ ਤੋਂ ਖਹਿੜਾ ਛੁੱਟ ਜਾਂਦਾ। ਗੌੜੀ ਕਬੀਰ ਜੀ ਅਗਲਾ ਸ਼ਬਦ ਭਗਤ ਜੀ ਸ਼ੁਰੂ ਕਰ ਦੇਣਾ, ਆਪੇ ਪਾਵਕ ਆਪੇ ਪਵਨਾ, ਜਾਰੇ ਖਸਮ ਤਾਂ ਰਾਖੇ ਕਵਣਾ। ਕਹਿੰਦੇ ਜੇ ਖਸਮ ਮਾਰਦਾ ਨਾ ਕੋਈ ਬਚਾ ਨਹੀਂ ਸਕਦਾ, ਜੇ ਠਾਕਰ ਮਾਰਦਾ ਕਿਸੇ ਨੂੰ ਫਿਰ ਕੋਈ ਕੌਣ ਬਚਾ ਲੇਗਾ। ਆਕੇ ਪਵਨ ਤੇ ਆਪੇ ਪਵਨਾ ਹੈ, ਅੱਗ ਵੀ ਆਪੇ ਹੈ, ਪਾਣੀ ਵੀ ਆਪੇ ਹੈ, ਉਹ ਖਸਮ ਜਿਹੜਾ ਉਹਦਾ ਰਾਖਾ ਵੀ ਆਪੀ ਹੈ ਚਲਾਉਣ ਵਾਲਾ। ਕਹਿੰਦੇ ਅੱਗ ਵੀ ਆਪੀ ਹੈ, ਪਾਵਕ ਆਪੇ ਪਵਨਾ, ਜਾਰੇ ਖਸਮ ਰਾਖੇ ਕਵਣਾ। ਕਹਿੰਦੇ ਜਦੋਂ ਖਸਮ ਹੀ ਸਾੜ ਦੇਵੇ, ਡੋਬ ਦੇਵੇ, ਉਦੋਂ ਕੋਈ ਬਚਾ ਨਹੀਂ ਸਕਦਾ, ਕੋਈ ਰੱਖ ਨਹੀਂ ਸਕਦਾ। ਰਾਮ ਜਪਤ ਤਨ ਜਰ ਕੀਆ ਨ ਜਾਏ, ਰਾਮ ਨਾਮ ਚਿਤ ਰਹਾ ਸਮਾਏ। ਭਗਤ ਜੀ ਫਿਰ ਬਚਨ ਕਰਦੇ ਹਨ, ਰਾਤ ਦੀ ਪੰਕਤੀ ਵਿੱਚ ਕੇਂਦਰੀ ਭਾਵ ਦਰਸਾਉਂਦੇ ਹਨ। ਰਾਮ ਜਪਤ, ਭਗਤ ਜੀ ਕਹਿੰਦੇ ਰਾਮ ਨੂੰ ਜਪਦਿਆਂ ਤਨ ਜਾਰ ਕੀਆ ਨਾ ਜਾਏ। ਕਹਿੰਦੇ ਜਿਹੜੇ ਰਾਮ ਨੂੰ ਜਪਦੇ ਹਨ, ਕਹਿੰਦੇ ਉਹ ਇਸ ਅਗਨ ਤੋਂ ਬਚ ਜਾਂਦੇ ਹਨ। ਰਾਮ ਜਪਤ ਤਨ ਜਰ ਕੀ ਨਾ ਜਾਏ, ਰਾਮ ਨਾਮ ਚਿਤ ਰਹਿਆ ਸਮਾਏ। ਕਹਿੰਦੇ ਉਹਨਾਂ ਉਸ ਤਨ ਦੇ ਦੁੱਖ ਤੋਂ, ਮਨ ਦੇ ਦੁੱਖ ਤੋਂ ਬਚ ਜਾਂਦੇ ਹਨ। ਰਾਮ ਨਾਮ ਚਿੱਤ, ਜਿਨ੍ਹਾਂ ਦੇ ਚਿੱਤ ਵਿੱਚ ਰਮੇ ਹੋਏ ਨਾ ਰਾਮ ਦਾ ਨਾਮ ਸਮਾ ਗਿਆ। ਰਹਾਉ ਆਕੋ ਜਰ ਕਾਹੇ ਕੋ ਹਾਨ, ਨਟ ਵਟ ਖਿਲੇ ਸਾਰੰਗ ਪਾਣ।
ਭਗਤ ਜੀ ਕਹਿੰਦੇ ਕਾ ਕੋ ਜਰੇ ਕਾਹੇ ਕੋ ਖਾਨ, ਕਹਿੰਦੇ ਉਹੀ ਜਰਨ ਵਾਲਾ ਤੇ ਉਹੀ ਖਾਣ ਵਾਲਾ, ਖਤਮ ਕਰਨ ਵਾਲਾ। ਕਹਿੰਦੇ ਉਹ ਆਪ ਹੀ ਸਾਰੀ ਖੇਡ ਖੇਡਦਾ। ਇਹ ਨਾਟਕ ਹੈ ਨਾ ਜਿਹੜਾ ਨਟ ਵਟ, ਕਹਿੰਦੇ ਜਿੰਨਾ ਨਾਟਕ ਚੇਟਕ ਹੈ ਸੰਸਾਰ ਦਾ, ਉਹ ਮਾਲਕ ਨੇ ਰਚਿਆ ਹੋਇਆ। ਨਟ ਵਟ ਖੇਲੇ, ਕਹਿੰਦੇ ਨਾਟਕ ਦੇ ਵਿੱਚ ਖੇਲਣ ਵਾਲਾ ਉਹ ਆਪ ਹੀ ਹੈ ਭਾਈ। ਨਟ ਵਟ ਖੇਲੇ ਸਾਰੰਗ ਪਾਨ, ਕਹਿੰਦੇ ਹਰੀ ਹੈ ਜਿਹੜਾ ਪ੍ਰਭੂ ਹੈ, ਉਹ ਸੰਸਾਰ ਨੂੰ ਰਚਣ ਵਾਲਾ ਵੀ ਆਪ ਹੈ, ਉਹ ਇੱਥੇ ਖੇਡਦਾ ਵੀ, ਉਹ ਨਾਟਕ ਵੀ ਆਪ ਹੀ ਰਚ ਰਿਹਾ। ਕਹਿੰਦੇ ਉਹ ਸਾਰੀ ਜਗ੍ਹਾ ਤੇ ਹਰੀ ਆਪ ਵਰਤ ਰਿਹਾ। ਕਹੋ ਕਬੀਰ ਅੱਖਰ ਦੋਏ ਭਾਖ, ਹੋਏਗਾ ਖਸਮ ਤਾਂ ਲਏਗਾ ਰਾਖ। ਅਖੀਰਲੀ ਤੁਕ ਵਿੱਚ ਭਗਤ ਜੀ ਬਚਨ ਕਰਦੇ ਹਨ, ਕਹੋ ਕਬੀਰ ਅੱਖਰ ਦੋਏ ਭਾਖ। ਕਹਿੰਦੇ ਅਸੀਂ ਤਾਂ ਇਹ ਦੋ ਅੱਖਰ ਆਖਦੇ ਹਾਂ, ਦੋ ਗੱਲਾਂ ਬਚਨ ਕਰਦੇ ਹਾਂ, ਹੋਏਗਾ ਖਸਮ, ਜੇ ਉਹ ਹੈਗਾ ਤਾਂ ਉਹ ਰੱਖੇਗਾ ਵੀ। ਜੇ ਯਕੀਨ ਹੈ ਨਾ, ਭਗਤ ਜੀ ਕਹਿੰਦੇ ਭਰੋਸਾ ਹੈ ਕਿ ਉਹ ਖਸਮ ਹੈਗਾ, ਉਹ ਮਾਲਕ ਹੈਗਾ, ਤਾਂ ਉਹ ਫਿਰ ਰੱਖ ਵੀ ਲਏਗਾ। ਜੇ ਉਹ ਯਕੀਨ ਬਣ ਜਾਵੇ, ਭਗਤ ਜੀ ਕਹਿੰਦੇ ਸਾਡਾ ਤਾਂ ਇਹ ਦੋ ਚੀਜ਼ਾਂ ਰੱਖਣਾ ਤੇ ਵਿਸ਼ਵਾਸ ਹੈ ਕਿ ਉਹ ਹੈਗਾ ਮਾਲਕ, ਉਹ ਸਾਡੇ ਨਾਲ ਵੱਸਦਾ। ਭਗਤ ਜੀ ਕਹਿੰਦੇ ਫਿਰ ਰਾਖਾ ਵੀ ਬਣਦਾ ਉਹ। ਜੇ ਮਾਰਦਾ ਹੈ ਨਾ, ਉਹ ਰੱਖਦਾ ਵੀ ਹੈ, ਫਿਰ ਬਚਾਉਂਦਾ ਵੀ ਹੈ। ਇਹ ਭਗਤ ਜੀ ਦੇ ਅੱਜ ਸ਼ਬਦਾਂ ਦੀ ਭਾਈ ਵਿਚਾਰ ਹੈ। ਧੰਨ ਧੰਨ ਭਗਤ ਕਬੀਰ ਸਾਹਿਬ ਜੀ ਆਪਣੀ ਬਾਣੀ ਦੇ ਵਿੱਚ ਭਾਈ ਸਾਨੂੰ ਜੀਵਾਂ ਨੂੰ ਉਪਦੇਸ਼ ਬਖਸ਼ਦੇ ਹੋਏ ਸ਼ਬਦ ਉਚਾਰਨ ਕਰਦੇ ਹਨ। ਭਾਈ ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ। ਬਾਣੀ ਪੜ੍ਹਦੇ ਵਿਚਾਰ ਕਰਦੇ ਜੀ ਨੇਕਾਂ ਭੁੱਲਾਂ ਹੋ ਜਾਂਦੀਆਂ ਨੇ, ਮਹਾਰਾਜ ਸਮੱਤ ਬਖਸ਼ਣ। ਆਈਆਂ ਭਾਈ ਸਮੂਹ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਸਤਿਨਾਮ ਵਾਹਿਗੁਰੂ।